ਗੁੱਡ ਮਾਰਨਿੰਗ ਜੀ, ਤੇ ਇਹ ਹੈਗੀ ਮੇਰੀ ਸਵੇਰ ਦੀ ਚਾਹ। ਆਪਾਂ ਚਾਹ ਪੀਂਦੇ ਹਾਂ, ਵਲੌਗ ਕਰਦੇ ਹਾਂ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਸਾਡੇ Bassi Family channel ਤੇ। ਤੇ ਟਾਈਮ ਹੈਗਾ ਜੀ ਸਵੇਰ ਦਾ, ਉੱਤੇ ਦੇਖ ਸਕਦੇ ਤੁਸੀਂ, ਮੈਂ ਦੱਸ ਨਹੀਂ ਸਕਦੀ, ਉੱਤੇ ਦੇਖ ਸਕਦੇ ਤੁਸੀਂ। ਹਾਂ, ਦੇਖ ਗਿਆ ਹੋਣਾ ਹੁਣ। ਅਵਤਾਰ ਮੈਨੂੰ ਕਹਿੰਦੇ ਟਾਈਮ ਨਹੀਂ ਦਿਖਿਆ, ਕੈਮਰਾ ਦੂਜੀ ਤਰ੍ਹਾਂ ਕਰ। ਤੇ ਮਸ਼ੀਨ ਆਪਣੀ ਚੱਲ ਰਹੀ ਹੈ ਕੱਪੜੇ ਧੋਣ ਵਾਲੀ, ਤੇ ਗਰਮੀ ਨੇ ਮੈਂ ਨੀ ਆ ਅੱਤ ਕਰਾ ਰੱਖੀ। ਤੇ ਇੱਧਰ ਆਪਾਂ ਨੇ ਕੂਲਰ ਲਾ ਰੱਖਿਆ ਤੜਕੇ ਹੀ, ਕਿਉਂਕਿ ਗਰਮੀ ਬਹੁਤ ਹੈ। ਜਦੋਂ ਏਸੀ ਵਾਲੇ ਕਮਰੇ ਚੋਂ ਨਿਕਲਦੇ ਆ ਨਾ, ਬਾਹਰ ਐਂ ਲੱਗਦਾ ਜਿਵੇਂ ਪੂਰੀ ਅੱਗ ਬਲਦੀ ਹੈ। ਤੇ ਅਵਤਾਰ ਵੀ ਰੈਡੀ ਹੋ ਗਏ ਨੇ ਆਫਿਸ ਜਾਣ ਨੂੰ। ਲਓ ਮਿਲੋ, ਮੈਨੂੰ ਲੱਗਦਾ ਕੁਝ ਖਾ ਰਹੇ ਨੇ। ਬਸ ਬਾਏ ਬਾਏ ਹੈ, ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਕੁਛ ਨਹੀਂ।
Hello hello.
ਤੇ ਗਰਮੀ 'ਚ ਪਾਣੀ ਪੀ ਪੀ ਢਿੱਡ ਭਰੀ ਜਾ ਰਿਹਾ, ਪਾਣੀ ਪੀ ਪੀ। ਤੇ ਅੱਜ ਸਵੇਰ ਦੀ ਨਾ ਜਦੋਂ ਦੀ ਮੈਂ ਉੱਠੀ ਆ ਨਾ, ਇੰਨੀ ਘਬਰਾਹਟ ਹੋ ਰਹੀ ਹੈ ਗਰਮੀ ਕਰਕੇ, ਇੰਨੀ ਘਬਰਾਹਟ ਹੋ ਰਹੀ ਹੈ, ਨਾ ਤਾਂ ਰੋਟੀ ਖਾਣ ਨੂੰ ਦਿਲ ਕਰਦਾ। ਤੇ ਰੋਟੀ ਅੱਜ ਜਿਹੜੀ ਸਬਜ਼ੀ ਬਣਾਈ, ਉਹ ਬਣਾਇਆ ਪੇਠਾ ਜਿਹੜਾ ਲੈ ਕੇ ਆਏ ਸੀ ਉੱਧਰ। ਤੇ ਮੇਰਾ ਦਿਲ ਕਰਦਾ ਪਿਆ ਮੂੰਗੀ ਮਸਰੀ ਖਾਣ ਨੂੰ। ਮੈਂ ਮੈਂ ਮੂੰਗੀ ਮਸਰੀ ਬਣਾਉਣੀ ਆ ਤੇ ਥੋੜੀ ਪਤਲੀ ਦਾਲ ਹੋਏਗੀ, ਉਹ ਵੀ ਖਾਧੀ ਜਾਏਗੀ। ਤੇ ਚਲੋ ਜੀ, ਆਪਾਂ ਵਲੌਗ ਕੰਟੀਨਿਊ ਕਰਤਾ, ਕਾਫੀ ਗੱਲਾਂ ਵੀ ਦੱਸਦੀਆਂ ਤੁਹਾਨੂੰ ਮੈਂ ਕੀ ਬਣਾਇਆ ਕੀ ਨਹੀਂ। ਤੇ ਬਣੇ ਰਹੋ ਵਲੌਗ 'ਚ, ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਜਿਹੜੇ ਕੰਮ ਕਾਰ ਨੇ ਉਹ ਐਵੇਂ ਨੇ ਕਿ ਅੱਜ ਬੈੱਡ ਦੀਆਂ ਚਾਦਰਾਂ ਧੋਣੀਆਂ ਨੇ ਸਾਰੀਆਂ, ਤੇ ਛੋਟੇ ਮੋਟੇ ਕੱਪੜੇ ਜਿਹੜੇ ਧੁੱਪ ਗਏ ਨੇ, ਪੌਣੇ ਧੋ ਲਏ ਨੇ ਆਪਾਂ ਨੇ, ਸਿਰਫ ਚਾਦਰਾਂ ਰਹਿ ਗਈਆਂ ਆਪਣੀਆਂ, ਸੋਫਿਆਂ ਦੇ ਕੱਪੜੇ ਤੇ ਉਹ ਧੋ ਕੇ, ਤੇ ਕਿਚਨ ਦਾ ਆਪਣਾ ਰੋਟੀ ਪੱਕ ਗਈ ਦੁਪਹਿਰ ਦੀ ਪਕਾ ਲਈ। ਮੈਂ ਤਾਂ ਜਦੋਂ ਦੀ ਗਰਮੀ ਹੈ ਨਾ, ਅਸੀਂ ਦੁਪਹਿਰੇ ਫੁਲਕੇ ਲਾ ਕੇ, ਸਵੇਰੇ ਫੁਲਕੇ ਲਾ ਕੇ ਰੱਖ ਦਿੰਦੇ ਹਾਂ, ਫਿਰ ਦੁਪਹਿਰੇ ਖਾ ਲੈਂਦੇ ਹਾਂ, ਕਿਉਂਕਿ ਗਰਮੀ 'ਚ ਨਾ ਰਸੋਈ 'ਚ ਵੜਨ ਨੂੰ ਦਿਲ ਨਹੀਂ ਕਰਦਾ ਹੈਗਾ। ਫਿਰ ਤਾਂ ਐਂ ਹੁੰਦਾ ਸਬਜ਼ੀ ਬਣ ਗਈ, ਫੁਲਕੇ ਬਣ ਗਏ, ਉਹੀ ਦੁਪਹਿਰੇ ਖਾ ਲਾਂਗੇ। ਤੇ ਵਲੌਗ ਆਪਾਂ ਕਰਤਾ ਜੀ ਕੰਟੀਨਿਊ, ਤੁਸੀਂ ਵਲੌਗ ਕਰੋ ਇੰਜੋਏ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕੱਲ੍ਹ ਵਾਲੇ ਵਲੌਗ ਤੇ ਕਮੈਂਟ ਆਏ, ਬਹੁਤ ਬਹੁਤ thank you ਸਾਰਿਆਂ ਦਾ, ਤੁਸੀਂ ਇੰਨਾ ਪਿਆਰ ਕਰਦੇ ਹੋ, ਬੜਾ ਵਧੀਆ ਲੱਗਦਾ। ਮੇਰੀ ਮਸ਼ੀਨ ਬੰਦ ਹੋ ਗਈ, ਪਹਿਲਾਂ ਮੈਂ ਮਸ਼ੀਨ ਚਲਾ ਲਾਂ। ਮਸ਼ੀਨ ਦੇ ਨਾਲ ਹੀ ਆਪਣਾ ਕੂਲਰ ਲਾ ਰੱਖਿਆ। ਮਸ਼ੀਨ ਸਿਰਫ ਪਿੱਲੋ ਕਵਰ ਨੇ, ਜ਼ਿਆਦਾ ਨਹੀਂ ਹੈਗੇ ਕੁਛ। ਜੀ ਸੈਟਿੰਗ ਕਰਨੀ ਹੈ, ਜਿਵੇਂ ਕੱਲ੍ਹ ਦਾ ਅਵਤਾਰ ਨੇ ਅੰਦਰ ਕੰਪਿਊਟਰ ਟੇਬਲ ਲਾ ਰੱਖਿਆ ਨਾ, ਤੇ ਉਹਦੇ ਕਰਕੇ ਆ ਮੈਂ ਚੇਅਰ ਬਾਹਰ ਕੱਢਤੀ ਕਿਉਂਕਿ ਅੰਦਰ ਸਪੇਸ ਘੱਟ ਗਈ ਸੀ। ਤੇ ਇਧਰੋਂ ਹਜੇ ਗਰਮੀ, ਇੱਥੇ ਕੋਈ ਬਹਿੰਦਾ ਨਹੀਂ, ਨਾ ਸਾਡੇ ਉੱਪਰ ਪੱਖਾ ਏ, ਤੇ ਇੱਥੇ ਲਾਤੀ। ਸਰਦੀ 'ਚ ਥੋੜੀ ਚੇਂਜ ਕਰ ਦਾਂਗੇ, ਥੋੜੀ ਜਿਹੜੀ ਅੰਦਰ ਦੀ ਸੈਟਿੰਗ ਹੈ ਉਹ ਚੇਂਜ ਕਰਨੀ। ਇੱਧਰ ਤਾਂ ਸਹੀ ਹੈ, ਇੱਧਰ ਸਾਰਾ ਆਹ ਚਾਦਰ ਤੇ ਵੀ ਕੋਈ ਬਹਿੰਦਾ ਨਹੀਂ। ਹੁਣ ਇਹ ਨਾ ਕਮੈਂਟ ਕਰ ਦਿਓ ਕਿ ਆਹ ਚਾਦਰ ਕਾਫੀ ਦਿਨਾਂ ਦੀ ਵਿਛੀ ਹੈ, ਕਿਉਂਕਿ ਇੱਥੇ ਦੀਵਾਨ ਤੇ ਕੋਈ ਨਹੀਂ ਬਹਿੰਦਾ ਤੇ ਹਫਤਾ ਦਸ ਦਿਨ ਆਰਾਮ ਨਾਲ ਨਿਕਲ ਜਾਂਦੀ ਤੇ ਸਾਫ਼ ਪਈ ਹੈ। ਤੇ ਬਾਹਰ ਦਾ ਮੌਸਮ ਦੇਖੋ, ਇਧਰ ਆਪਾਂ ਨੇ ਪੌਣੇ ਧੋਤੇ ਨੇ, ਪੌਣੇ ਮੈਂ ਹੱਥ ਨਾਲ ਧੋਨੀ ਹੁੰਦੀ ਆ, ਮਸ਼ੀਨ 'ਚ ਨਹੀਂ ਧੋਂਦੀ। ਹੈਂ, ਟਿਫਨ ਤਿਆਰ ਹੈ ਤੁਹਾਡਾ, ਮੈਂ ਦੇਨੀ ਆ। ਲੋ ਇਧਰ ਕਰੋ ਦੋ ਗੱਲਾਂ ਬਾਤਾਂ, ਫੜੋ ਕੈਮਰਾ ਤੇ ਮੈਂ ਤੁਹਾਡਾ ਕਰਾਂ ਟਿਫਨ ਪੈਕ।
ਗੱਲਾਂ ਬਾਤਾਂ ਕੀ ਨੇ ਜੀ, ਗਰਮੀ ਨੇ ਅੱਤ ਕਰਾ ਰੱਖੀ ਹੈ।
ਮੈਂ ਦੱਸ ਚੁੱਕੀ ਹਾਂ, ਮੈਂ ਗਰਮੀ ਨੇ
ਨਹਾ ਕੇ ਆਏ ਆ, ਫੇਰ ਉਹਦੇ ਬਾਅਦ ਚਿਪ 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 ਹੋਇਆ ਪਿਆ ਸਾਰਾ ਕੰਮ।
ਧੂੰਆਂ ਚੜਾ ਰੱਖਿਆ ਗਰਮੀ ਨੇ ਪੂਰਾ ਫੁੱਲ। ਐ ਨਹੀਂ ਕਰਦਾ ਬਸ ਨਾ, ਮੈਨੂੰ ਏਸੀ ਨਹੀਂ ਪਸੰਦ, ਮੈਨੂੰ ਤਾਂ ਐਂ ਕਿ ਹਵਾ ਹੋਵੇ ਠੰਡੀ ਜਿਵੇਂ ਕੂਲਰ ਦੀ ਹਨਾ, ਤੇ ਕੂਲਰ ਦੀ ਹਵਾ ਜਿਵੇਂ ਇੱਕ ਬੰਦਾ ਅੱਗੇ ਬਹਿ ਜਾਏ ਉਹਦੇ ਵਾਸਤੇ ਤਾਂ ਬੈਸਟ ਹੈ, ਦੋ ਤਿੰਨ ਜਾਣੇ ਨਹੀਂ ਕੂਲਰ ਅੱਗੇ ਬਹਿ ਸਕਦੇ, ਫਿਰ ਤਾਂ ਬਾਹਲੀ ਭੜਾਸ ਜਿਹੀ ਹੋ ਜਾਂਦੀ ਹੈ।
ਚਲੋ ਜੀ, ਆਪਾਂ ਇੱਧਰ।
ਕਿਤੇ ਪਹਾੜਾਂ ਤੇ ਵੀ ਨਹੀਂ ਜਾ ਸਕਦੇ ਉੱਥੇ, ਕਹਿੰਦੇ ਸਾਡੇ ਪੰਜਾਬ ਦੇ ਬੰਦੇ ਕੁੱਟੀ ਜਾਂਦੇ ਨੇ ਉੱਥੇ।
ਕੋਈ ਗੱਲ ਨਹੀਂ, ਦੁਨੀਆ ਜਾਈ ਜਾਂਦੀ ਹੈ, ਭਾਵੇਂ ਕੁੱਟੀ ਜਾਂਦੇ, ਦੁਨੀਆ ਜਾਈ ਜਾਂਦੀ ਹੈ।
ਅੱਛਾ, ਤੁਸੀਂ ਅਵਤਾਰ ਸਿੰਘ ਨੂੰ ਕੁਟਵਾ ਦਿਓ।
ਉਹ ਕਿਤੇ ਨਹੀਂ ਤੁਹਾਨੂੰ ਕੁੱਟਣ ਲੱਗੇ ਆ। ਮਾੜਾ ਏਦਾਂ ਕਰਿਓ ਕਮੈਂਟ ਕਿ ਕੋਈ ਨਹੀਂ ਕੁੱਟਦਾ, ਤੁਸੀਂ ਪਹਾੜਾਂ ਤੇ ਲੈ ਕੇ ਤਾਂ ਜਾਓ।
ਔਰ
ਅੱਛਾ, ਸਬਜ਼ੀ ਕਿਵੇਂ ਬਣੀ ਸੀ, ਦੱਸਿਆ ਨੀ ਤੁਸੀਂ?
ਸਬਜ਼ੀ ਸਵਾਦ ਬਣੀ ਹੈ।
ਸਵਾਦ ਬਣੀ ਹੈ?
ਹੂੰ, ਆਦੇ ਬਾਅਦ ਹੋਰ ਬਾਤ ਥੋੜੀ।
ਉਹ ਤੇ ਪਾਵਾਂਗੀ ਮੈਂ, ਇਮਲੀ ਪਾਈ ਸੀ ਵਿੱਚ।
ਸੋ ਅੱਛਾ।
ਦਹੀਂ ਵੀ ਪਾਵਾਂ ਨਾਲ?
ਨਹੀਂ ਨਹੀਂ ਨਹੀਂ, ਬਸ ਨਹੀਂ ਨਹੀਂ।
ਮੈਨੂੰ ਨਾ ਪੇਠੇ ਸਬਜ਼ੀ ਬਾਹਲੀ ਨਹੀਂ ਪਸੰਦ, ਪੂੜੀਆਂ ਨਾਲ ਪਸੰਦ ਹੈ।
ਹੂੰ।
ਟੇਢਾ ਜਾ ਰਿਹਾ। ਤੇ ਪੂਰੀਆਂ ਆਪਾਂ ਖਾ ਨਹੀਂ ਸਕਦੇ ਕਿਉਂਕਿ ਆਪਣਾ ਬੀਪੀ ਬੂਪੀ ਸਾਰਾ ਕੁਝ ਵੱਧ ਜਾਂਦਾ ਫਿਰ, ਇਹਦੇ ਕਰਕੇ ਆਪਾਂ ਨੇ ਛੱਡੀਆਂ ਹੋਈਆਂ ਪੂਰੀਆਂ ਖਾਣੀਆਂ।
ਉਹਦੇ ਨਾਲ ਕੋਈ।
ਕੋਈ ਗੱਲ ਨਹੀਂ। ਕਿੰਨੇ ਫੁਲਕੇ ਪਾਵਾਂ, ਤਿੰਨ ਕਿ ਚਾਰ?
ਚਲੋ।
ਦਹੀਂ ਖੜਨਾ ਨਾਲ?
ਨਾ।
ਖੜਨਾ ਨਾਲ। ਇੱਕ ਮਿੰਟ, ਇਹ ਦਾ ਇਹ ਕਹਿੰਦੇ ਦੀਦੀ ਆ ਖੜਦਾ ਕੀ ਹੁੰਦਾ, ਮੈਨੂੰ ਬੜਾ ਵਧੀਆ ਲੱਗਦਾ।
ਦਹੀਂ ਲੈ ਕੇ ਜਾਣਾ ਨਾਲ, ਐ ਕਹਿੰਦੇ ਨੇ।
ਕਹਿੰਦੇ ਖੱਦੇ ਤੁਸੀਂ ਕਹਿੰਦੇ ਹੋ ਖੜਨਾ। ਇਹ ਹੈਗੀ ਜੀ ਮਾਝੇ ਦੀ ਬੋਲੀ ਤੇ ਮਾਲਵੇ ਦੀ ਹੈਗੀ ਹੈ।
ਇੱਕ ਹੋਰ ਕਹਿੰਦੇ ਨੇ ਮਾਝੇ ਵੱਲ, ਉਹ ਕਹਿੰਦੇ ਨੇ, ਮੈਨੂੰ ਭੁੰਦਾ ਨਹੀਂ ਹੈਗਾ, ਕੁੰਦਾ।
ਕੀ ਕਹਿੰਦੇ? ਮੈਨੂੰ ਕੁੰਦਾ ਨਹੀਂ ਹੈਗਾ ਐ ਕਹਿੰਦੇ, ਕੁੰਦਾ ਕਿਉਂ ਨਹੀਂ ਤੂੰ, ਮੈਨੂੰ ਕੁੰਦਾ ਨਹੀਂ ਹੈਗਾ।
ਕੁੰਦਾ ਨਹੀਂ, ਕਿਉਂ ਕੀ ਹੁੰਦਾ?
ਨਹੀਂ, ਆਪਾਂ ਜਿਵੇਂ ਕਹਿੰਦੇ ਨਾ ਤੂੰ ਬੋਲਦਾ ਕਿਉਂ ਨਹੀਂ, ਆਪਾਂ ਇੱਧਰ ਮੇਰੇ ਮਤਲਬ ਮਾਝੇ ਵੱਲ ਦੁਆਬੇ ਵਾਲੇ ਕਹਿ ਦਿੰਦੇ ਕੁੰਦੇ ਕਾਹਤੋਂ ਨਹੀਂ ਤੁਸੀਂ, ਤੁਸੀਂ ਕੁੰਦੇ ਕਾਹਤੋਂ ਨਹੀਂ।
ਹੂੰ।
ਮੈਂ ਤਾਂ ਨਹੀਂ ਖੈਰ ਕਦੇ ਕਿਹਾ, ਕਈ ਕਈ ਵਾਰ ਕਹਿ ਦਿੰਦੀ ਆ ਹਨਾ।
ਦੁਆਬੇ ਵੱਲ ਤਾਂ ਘੱਟ ਹੀ ਕਹਿੰਦੇ, ਮਾਝੇ ਸਾਈਡ ਹੀ ਕਹਿੰਦੇ ਨੇ ਇਹ।
ਹੂੰ ਲਓ ਆ ਦੋ ਟਿਫਨ ਪੈਕ ਹੋ ਗਏ। ਬਹੁਤ ਸਿੰਪਲ ਬੰਦਾ ਅਵਤਾਰ ਸਿੰਘ, ਬਹੁਤ ਡਾਊਨ ਟੂ ਅਰਥ ਨੇ। ਇਹ ਇੱਕ ਭੈਣ ਦਾ ਆਇਆ ਸੀ ਫੋਨ ਵੀ ਆਇਆ ਸੀ ਆਪਾਂ ਨੂੰ, ਉਹ ਆਇਆ ਸੀ ਕੈਨੇਡਾ ਤੋਂ, ਐਡਮਿੰਟਨ ਤੋਂ।
ਚਲੋ ਲਿਫਾਫੇ 'ਚ ਪਾਓ, ਚਲੋ ਬਣਾ ਲਓ।
ਹੈਂ, ਕਹਿੰਦੇ ਅਵਤਾਰ ਸਿੰਘ ਡਾਊਨ ਟੂ ਅਰਥ ਹੁੰਦੇ ਨੇ।
ਅੱਛਾ, ਕੀ ਕਹਿੰਦੇ?
ਆਹ ਕੀ ਲੈਣਾ? ਬਸ ਆਪਾਂ ਨੇ ਇਸੇ ਬੈਗ 'ਚ ਹੀ ਪਾ ਲੈਣਾ ਟਿਫਨ। ਚਲੋ ਪਾਓ ਪਾਓ। ਆ ਦੇਖਿਆ, ਹਾਂ, ਕਿਉਂਕਿ ਦਹੀਂ ਦੂਈ ਸਲਾਦ ਸਲੂਦ ਉੱਥੇ ਸਾਰਿਆਂ ਦਾ ਹੁੰਦਾ, ਉਹਨਾਂ 'ਚ ਹੀ ਲਾ ਕੇ ਖਾ ਲੈਂਦੇ ਨੇ, ਕੋਈ ਚੱਕਰ ਹੀ ਨਹੀਂ।
ਉਹ ਦੋ ਦੋ ਚੀਜ਼ਾਂ ਰੱਖਣੀ
ਮੈਂ ਤਾਂ ਕਹਿੰਦੀ ਪਾ ਦਿੰਦੀ ਹਾਂ ਦਹੀਂ।
ਮੈਨੂੰ ਇੰਨਾ ਜ਼ਿਆਦਾ ਪਸੰਦ ਨਹੀਂ।
ਹੈਂ, ਦਹੀਂ ਪਸੰਦ ਵੀ ਨਹੀਂ ਅਵਤਾਰ ਨੂੰ ਇੰਨਾ। ਚਲੋ ਇਹ ਤਾਂ ਮੇਰਾ ਜੀ ਕਰਨ ਡਿਆ ਕੰਮ ਕਾਰ ਛੱਡਾਂ ਤੇ ਪਹਿਲਾਂ ਪੈ ਜਾਈਏ ਕਿ ਗਰਮੀ ਇੰਨੀ, ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਥੋੜ੍ਹਾ ਏਸੀ ਲਾ ਕੇ ਕਮਰਾ ਠੰਡਾ ਕਰਕੇ ਨਾ ਫੇਰ।
ਚਲੋ ਚਲੇ ਮਿਤਵਾ।
ਚਲੋ ਚਲੋ ਜਾਓ, ਬਾਏ ਬਾਏ। ਤੇ ਚਲੋ ਜੀ ਆਪਾਂ ਵੀ ਬਾਏ ਬਾਏ। ਜਾਂਦੇ ਜਾਂਦੇ ਮੋਟਰ ਚਲਾ ਦਿਓ। ਇਹ ਆ ਡਿਊਟੀ ਅਵਤਾਰ ਦੀ ਪੱਕੀ, ਇਸ ਟਾਈਮ ਜ਼ਿਆਦਾ ਮੋਟਰ ਚਲਾ ਕੇ। ਤੇ ਆਪਾਂ ਵੀ ਕਰਦੇ ਆ ਜੀ ਆਪਣੇ ਕੰਮ ਕਾਰ ਘਰ ਦੇ, ਕਿਉਂਕਿ ਆਪਣੇ ਕੱਪੜੇ ਧੁੱਪ ਗਏ ਨੇ ਤੇ ਹੁਣ ਆਪਣੀਆਂ ਰਹਿ ਗਈਆਂ ਚਾਦਰਾਂ। ਉਹ ਕਰਦੇ ਨੇ ਬੰਦ, ਆਵਾਜ਼ ਘੱਟ ਸੁਣਦੀ ਹੋਣੀ ਹੈ। ਤੇ ਅਵਤਾਰ ਨੂੰ ਦੇਖਿਓ ਮੋਟਰ ਕਹਿਣੀ, ਮੈਂ ਜਦੋਂ ਕਹਿੰਦੀ ਨੇ ਭੁੱਲ ਜਾਂਦੇ ਹੁੰਦੇ ਨੇ। ਹਜੇ ਤੱਕ ਆਏ ਨਹੀਂ ਹੈਗੇ ਥੱਲੇ, ਪਤਾ ਨਹੀਂ ਕਿੱਧਰ ਗਏ। ਦੇਖਿਆ, ਮੈਨੂੰ ਤਾਂ ਹੀ ਮੈਂ ਉੱਤੇ ਆਈ ਹਾਂ, ਮੈਂ ਮੋਟਰ ਕਹਿਣਾ, ਮੋਟਰ ਜੋ ਭੁੱਲ ਜਾਂਦੇ ਹੁੰਦੇ ਨੇ। ਬਾਹਰ ਧੁੱਪ ਪੂਰੀ ਤੇਜ਼ ਨਿਕਲੀ ਹੋਈ ਹੈ। ਚਲਾ ਦਿਓ, ਮੈਨੂੰ ਥੱਲੇ ਆਉਣਾ ਪੈਣਾ ਨਹੀਂ ਤਾਂ।
ਹੂੰ ਧੁੱਪ ਤਾਂ ਸਾਢੇ ਛੇ ਦੀ ਨਿਕਲੀ, ਸੱਤ ਕੀ ਸੱਤ ਤਾਂ ਜ਼ਿਆਦਾ ਕਹਿਤਾ ਤੁਸੀਂ। ਚਲੋ ਜੀ, ਹੁਣ ਚਲਾਉਣੀ ਹੈ ਮੋਟਰ। ਚਲੋ ਜੀ, ਬਣੇ ਰਹੋ ਵਲੌਗ 'ਚ, ਮਿਲਦੇ ਆਪਾਂ ਥੋੜੇ ਟਾਈਮ ਤੱਕ। ਓਨਾ ਚਿਰ ਆਪਾਂ ਫੋਨ ਵੀ ਆਪਣਾ ਚਾਰਜਿੰਗ ਤੇ। ਲਓ ਜੀ, ਸਫਾਈਆਂ ਆਪਣੀਆਂ ਸਾਰੀਆਂ ਹੋ ਗਈਆਂ, ਝਾੜੂ ਪੋਚਾ। ਇੱਧਰ ਆਪਾਂ ਨੇ ਪੌਣੇ ਜਿਹੜੇ ਧੋਤੇ ਸੀ ਉਹ ਸੁੱਕ ਗਏ, ਉਹ ਲਿਆਏ ਤੇ ਅੰਦਰੋਂ ਆਪਾਂ ਬੈੱਡ ਸ਼ੀਟਾਂ ਚੇਂਜ ਕੀਤੀਆਂ ਸੀ। ਏਸੀ ਲਾ ਰੱਖਿਆ, ਗਰਮੀ ਬਹੁਤ ਆ। ਚਾਦਰਾਂ ਵਿਛਾਤੀਆਂ, ਇੱਧਰੋਂ ਵੀ ਸਫਾਈ ਕਰਤੀ। ਕੱਲ੍ਹ ਦਾ ਅਵਤਾਰ ਨੇ ਟੇਬਲ ਇੱਧਰ ਰੱਖ ਰੱਖਿਆ ਤੇ ਬਾਕੀ ਹੁਣ ਜਿਹੜੇ ਰਹਿੰਦੇ ਨੇ ਕੰਮ ਉਹ ਕਰਦੇ ਆ। ਟਾਈਮ ਦੇਖ ਲਓ ਜੀ, ਪੰਜ ਵਜੇ ਦਾ ਹੋ ਗਿਆ ਤੇ ਹੁਣ ਆਪਾਂ ਨੇ ਆਪਣੇ ਲਈ ਬਣਾਈ ਹੈ ਘੁੱਟ ਕੁ ਚਾਹ ਤੇ ਆਪਣਾ ਕਿਚਨ ਵੀ ਸਾਫ਼ ਕਰਤਾ ਸੀ ਸਵੇਰੇ ਆਪਾਂ ਨੇ। ਥੋੜ੍ਹੀ ਜਿਹੀ ਆਪਾਂ ਰੱਖੀ ਹੈ ਚਾਹ ਤੇ ਇੱਧਰ ਭਾਂਡੇ ਜਿਹੜੇ ਨੇ ਇੱਥੇ ਲਾਣੇ ਨੇ, ਲਾਉਂਦੇ ਆ। ਆਪਣਾ ਸਮਾਨ ਮੁੱਕਿਆ ਸੀ, ਆਪਾਂ ਲੈ ਕੇ ਆਏ ਸੀ ਕੱਲ੍ਹ। ਆਪਣੇ ਬਿਸਕਿਟ ਖਤਮ ਸੀ। ਆਹ ਹੈਗੇ ਨੇ ਸ਼ੱਕਰ ਵਾਲੇ ਬਿਸਕਿਟ ਤੇ ਇਹ ਹੈਗੇ ਨੇ ਇਹ ਹੈਗੇ ਨੇ ਵੇਸਣ ਵਾਲੇ ਬਿਸਕਿਟ ਖਟਾਈ ਬਿਸ ਤੇ ਇਹ ਹੈਗੇ ਨੇ ਪਿਸਤੇ ਵਾਲੇ। ਤੇ ਆਹੀ ਲੈ ਕੇ ਆਏ ਤਿੰਨ ਡੱਬੇ, ਕਿਉਂਕਿ ਦਮਨ ਹੋਰੀ ਵੀ ਹੈ ਨਹੀਂ, ਮੈਂ ਹੀ ਆ ਬਸ। ਅਵਤਾਰ ਘੱਟ ਹੀ ਚਾਹ ਪੀਂਦੇ ਨੇ ਤੇ ਕਾਫੀ ਦਿਨਾਂ ਤੋਂ ਖਤਮ ਹੋਏ, ਇਹ ਚੋਂ ਅਸੀਂ ਕੱਢ ਕੇ ਡੱਬੇ 'ਚ ਪਾ ਲਏ ਨੇ। ਸਮਾਨ ਖਤਮ ਸੀ। ਇੱਧਰ ਆਪਣੀ ਚਾਹ ਉਬਲ ਗਈ। ਚਾਹ ਬਣਾਈ ਥੋੜ੍ਹੀ ਜਿਹੀ ਪਰ ਬਣ ਜ਼ਿਆਦਾ ਗਈ। ਇਹਦੇ ਵਿੱਚ ਨਾ ਇਹਨਾਂ ਨੂੰ ਕੱਢ ਕੇ ਰੱਖਣਾ ਡੱਬਿਆਂ 'ਚ, ਇਹਨੂੰ ਕੀੜੀਆਂ ਚੜ੍ਹ ਜਾਂਦੀਆਂ ਨੇ ਤੇ ਇਹਨੂੰ ਆਪਾਂ ਲੈ ਜਾਂਦੇ ਹਾਂ, ਡੱਬਿਆਂ 'ਚ ਪਾ ਦਿੰਦੇ ਆਪਾਂ। ਜਿਹੜੀ ਆਪਾਂ ਨੇ ਪੰਜੀਰੀ ਬਣਾਈ ਸੀ ਰਾਤ, ਉਹ ਆਪਾਂ ਕੰਟੇਨਰ 'ਚ ਪਾਤੀ, ਥੋੜ੍ਹੀ ਜਿਹੀ ਬਚ ਗਈ ਹੈ, ਉਹ ਕੱਢ ਲਈ, ਨਾਲੇ ਚਾਹ ਦੇ ਨਾਲ ਖਾ ਲੈਂਦੇ ਹਾਂ। ਇਹਨੂੰ ਰੱਖ ਦਿੰਦੇ ਹਾਂ ਡੱਬੇ ਨੂੰ। ਜੀ ਆਪਾਂ ਬਿਸਕਿਟ ਵੀ ਲਿਆਂਦੇ ਨਾਲ, ਦੋਨਾਂ ਡੱਬਿਆਂ 'ਚ ਪਾ ਲਏ ਸੀ, ਚਾਹ ਨਾਲ ਖਾਂਦੇ ਹਾਂ। ਤੇ ਆਜੋ ਚਾਹ ਪੀ ਲਓ ਸਾਰੇ ਜਣੇ, ਨਾਲ ਪੰਜੀਰੀ। ਜੀ ਟਾਈਮ ਪੌਣੇ ਸੱਤ ਵਜੇ ਦਾ ਹੋ ਗਿਆ ਤੇ ਮੌਸਮ ਦੇਖੋ ਥੋੜ੍ਹਾ ਜਿਹਾ ਡਾਊਨ ਹੋ ਗਿਆ, ਹਵਾ ਚੱਲ ਰਹੀ ਠੰਡੀ ਤੇ ਮੌਸਮ ਵਧੀਆ ਹੋ ਗਿਆ ਠੰਡਾ। ਮੈਨੂੰ ਲੱਗਦਾ ਕਿਤੇ ਮੀਂਹ ਪੈ ਗਿਆ ਤਾਂ ਕਰਕੇ। ਤੇ ਮੈਂ ਵੀ ਬਾਹਰ ਹੀ ਬੈਠੀ ਸੀ ਤੇ ਅਵਤਾਰ ਆ ਗਏ ਨੇ, ਆਫਿਸ ਦਾ ਕੰਮ ਕਰਦੇ ਪਏ ਨੇ। ਰੱਬਾ ਪਾ ਦੇ ਸਾਡੇ ਮੀਂਹ। ਅੱਠ ਵਜੇ ਦਾ ਤੇ ਬਾਹਰ ਵੀ ਹਨੇਰਾ ਹੋ ਗਿਆ, ਪਰ ਮੌਸਮ ਹੈ ਠੰਡਾ। ਤੇ ਇੱਧਰ ਆਪਾਂ ਰਾਤ ਦੀ ਰੋਟੀ ਦੇ ਵਿੱਚ ਬਣਾਏ ਨੇ, ਸਵੇਰੇ ਬਣਾਇਆ ਸੀ ਆਪਾਂ ਨੇ ਪੇਠਾ ਤੇ ਹੁਣ ਬਣਾਈ ਆਪਾਂ ਮੂੰਗੀ ਮਸਰੀ। ਤੇ ਮੂੰਗੀ ਮਸਰੀ ਨੂੰ ਤੜਕਾ ਲਾਤਾ ਤੇ ਅਵਤਾਰ ਆਏ ਹੋਏ ਨੇ, ਉਹਨਾਂ ਦਾ ਆਫਿਸ ਦਾ ਕੰਮ ਚੱਲਦਾ ਪਿਆ, ਉਹ ਅੰਦਰ ਬੈਠੇ ਕੰਮ ਕਰ ਰਹੇ ਨੇ।
ਹਾਂ।
ਜਿੰਨਾ ਚਿਰ ਕੰਮ ਖਤਮ ਨਹੀਂ ਹੁੰਦਾ। ਤੇ ਆਪਣੀ ਰੋਟੀ ਤਿਆਰ ਹੈ, ਰੋਟੀ ਆਪਾਂ ਫੁਲਕੇ ਨਾਲ ਦੀ ਨਾਲ ਹੀ ਲਾਵਾਂਗੇ, ਚਾਰ ਫੁਲਕੇ ਲਾਣੇ। ਓਨਾ ਚਿਰ ਬਾਹਰ ਬਹਿੰਦੇ ਹਾਂ। ਤੇ ਬਾਹਰ ਦਾ ਮੌਸਮ ਦੇਖੋ, ਐਨ ਠੰਡਾ। ਮੈਂ ਤੁਹਾਨੂੰ ਕਿਵੇਂ ਮਹਿਸੂਸ ਕਰਾਵਾਂਗੀ, ਬਹੁਤ ਠੰਡਾ ਮੌਸਮ ਹੋਇਆ ਪਿਆ। ਸ਼ੁਕਰ ਹੈ ਰੱਬ ਨੇ ਮੌਸਮ ਠੰਡਾ ਕੀਤਾ, ਬੜਾ ਬੁਰਾ ਹਾਲ ਸੀ ਗਰਮੀ ਨਾਲ। ਮੀਂਹ ਕਿੱਥੇ ਪੈ ਰਿਹਾ, ਕਮੈਂਟ ਕਰਕੇ ਦੱਸਿਓ। ਇਹ ਵੀਡੀਓ ਆਉਣੀ ਤੁਹਾਡੇ ਕੋਲ ਕੱਲ੍ਹ ਨੂੰ ਤੇ ਮਤਲਬ ਅੱਜ ਹੈਗੀ ਹੈ ਤਰੀਕ ਅੱਜ ਹੈਗੀ ਚੌਵੀ, ਹਾਂ ਚੌਵੀ ਤਰੀਕ ਨੂੰ ਕਿੱਥੇ ਮੀਂਹ ਪਿਆ, ਤੇ ਵੀਡੀਓ ਆਉਣੀ ਪੱਚੀ ਨੂੰ, ਠੀਕ ਹੈ ਜੀ। ਤੇ ਹਾਂ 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 ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਤੇ ਬਾਕੀ ਜਿਨ੍ਹਾਂ ਦੇ ਕੱਲ੍ਹ ਵਾਲੇ ਵਲੌਗ ਤੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਤੇ ਚਲੋ ਜੀ, ਮੈਂ ਹੁਣ ਫੁਲਕੇ ਲਾ ਲਾਂ, ਫਿਰ ਮਿਲਦੇ ਆਪਾਂ। ਯਾਰ ਤੁਹਾਡੇ ਵਾਸਤੇ ਇੱਕ ਭੈਣ ਨੇ ਉਹ ਦੱਸਿਆ ਵਾਲਾਂ ਵਾਸਤੇ ਕਿ ਭਾਜੀ ਦੇ ਵਾਲ ਆ ਜਾਣਗੇ।
ਹੂੰ ਕਿ ਲੁਧਿਆਣੇ ਲੁਧਿਆਣੇ ਜਾਣ ਵਾਸਤੇ?
ਨਹੀਂ ਨਹੀਂ ਨਹੀਂ, ਰੋਜ਼ਮੈਰੀ ਆਇਲ ਦੱਸਿਆ, ਕਹਿੰਦੇ ਉਹ ਲਾਓ।
ਹੂੰ ਰੋਜ਼ਮੈਰੀ ਵਾਲੀ
ਹਾਂ, ਲਿਆਈਏ ਫਿਰ ਆਪਾਂ। ਤੁਹਾਡੀ ਭੈਣ ਨੇ, ਕੋਈ ਭਰਾ ਨੇ, ਪਤਾ ਨਹੀਂ ਭੈਣ ਨੇ ਕਿ
ਮੈਨੂੰ ਉਮੀਦ ਨਹੀਂ ਹੈਗੀ, ਮੈਂ ਜਿਵੇਂ ਹੈਗਾ ਮੈਨੂੰ ਉਵੇਂ ਹੀ ਰਹਿਣ ਦਿਓ, ਕਿਉਂਕਿ ਮੈਂ ਤਾਂ ਇਹ ਤੋਂ ਬਾਅਦ ਸੋਚ ਰਿਹਾ ਕੋਈ ਪਰਨਾ ਪੁਰਨਾ ਹਲਕੀ ਫੁਲਕੀ ਪੱਗ ਬੰਨ੍ਹਣੀ ਸਟਾਰਟ ਕਰ।
ਪਰਨਾ ਬੰਨਾ, ਪਰ ਵਾਲ ਤਾਂ ਹੋਣੇ ਚਾਹੀਦੇ ਨਾ। ਪਰਨਾ ਤੇ ਬੰਨੋ, ਪਰਨਾ ਤੇ ਬੰਨੋ।
ਬਸ ਕੋਈ ਗੱਲ ਨਹੀਂ, ਬਸ ਫਿਰ ਉਹ 'ਚ ਪਰਨੇ ਜਾਂ ਪੱਗ ਦੇ ਵਿੱਚ ਵਾਲ ਗੰਜ ਹੋਵੇ ਕੋਈ ਚੱਕਰ ਨਹੀਂ ਹੈਗਾ।
ਗੰਜ। ਅੱਛਾ, ਐਵੇਂ ਹੀ ਇਹਨਾਂ ਦੇ ਡੈਡੀ ਦੇ ਵੀ ਐਵੇਂ ਹੀ ਸਨ, ਡੈਡੀ ਪੱਗ ਬੰਨ੍ਹਦੇ ਹਨ ਤੇ ਡੈਡੀ ਦੇ ਨਾ ਪਿੱਛੇ ਉਰੇ ਜੂੜੀ ਹੁੰਦੀ ਸੀ, ਤੇ ਐਵੇਂ ਹੀ ਕੁਲਵਿੰਦਰ ਦੀ ਵੀ ਪਿੱਛੇ।
ਉਹ ਜੇ ਜਿੰਨੇ ਵੀ ਸਰਦਾਰ ਨੇ ਨਾ, ਜਿੰਨਾ ਵੀ ਹੁੰਦਾ ਜਿਹਦਾ ਮੂਹਰੋਂ ਗੰਜੇ ਹੋ ਜਾਂਦਾ, ਸਭ ਦੀ ਪਿੱਛੇ ਜੂੜੀ ਹੁੰਦੀ ਹੈ, ਉਹ ਮੂਹਰੇ ਆ ਜਾਂਦੀ ਹੈ।
ਹਾਂ, ਪਿੱਛੇ। ਹਾਂ, ਕੁਲਵਿੰਦਰ ਵੀ ਐਵੇਂ ਵਿਚਾਰਾ ਖਿੱਚ ਖੁੱਚ ਕੇ ਇੱਥੇ ਲੈ ਆਉਂਦਾ। ਤੇ ਚਲੋ ਕੋਈ ਗੱਲ ਨਹੀਂ, ਅਸੀਂ ਜ਼ਰੂਰ ਟਰਾਈ ਕਰਾਂਗੇ ਭੈਣੇ, ਤੁਸੀਂ ਦੱਸਿਆ ਤਾਂ ਅਸੀਂ ਲਿਆਵਾਂਗੇ ਰੋਜ਼ਮੈਰੀ ਆਇਲ। ਮੇਰੇ ਵਾਲ ਝੜਦੇ ਨੇ, ਮੈਂ ਵੀ ਆਪਣੇ ਲਾ ਲਾਂਗੀ, ਸ਼ਾਇਦ ਮੇਰੇ ਲੰਬੇ ਹੀ ਹੋ ਜਾਣ।
ਰੋਜ਼ਮੈਰੀ ਆਇਲ ਹੈ,
ਹਾਂ, ਆਇਲ ਵੀ ਆਉਂਦਾ ਇੱਕ, ਵਾਟਰ ਜਿਹਾ ਵੀ ਆਉਂਦਾ।
ਉਹ ਤਾਂ ਵਾਟਰ ਤਾਂ ਪਤਾ ਹੀ ਹੈ ਵੀ ਰੋਜ਼ ਵਾਟਰ ਹੁੰਦਾ।
ਹਾਂ, ਰੋਜ਼ ਵਾਟਰ ਨਹੀਂ, ਰੋਜ਼ਮੈਰੀ, ਉਹ ਪਤਲੇ ਪਤਲੇ ਪੱਤੇ ਜਿਹੇ ਹੁੰਦੇ ਨੇ ਐਂ ਬਿਲਕੁਲ।
ਹੂੰ ਹੂੰ ਅੱਛਾ,
ਮੈਂ ਦਿਖਾਵਾਂਗੀ ਤੁਹਾਨੂੰ ਇਹ ਤੇ, ਦੇਖਿਓ ਤੁਸੀਂ ਗੂਗਲ ਤੇ, ਠੀਕ ਹੈ।
ਸਾਨੂੰ ਤਾਂ ਸਿਰਫ ਇੰਨਾ ਹੀ ਪਤਾ ਹੈ ਵੀ ਸਰ੍ਹੋਂ ਦਾ ਤੇਲ, ਇੱਕ ਇੱਕ ਡਾਬਰ ਆਮਲਾ ਕੇਸ਼ ਆਇਲ ਹੈ, ਔਰ ਕੀ ਉਹ ਘਰ ਪਿੰਡ, ਬਸ ਇਹੋ ਜਿਹੇ ਦੋ ਚਾਰ ਨਾਮ ਪਤਾ ਨੇ ਜਾਂ ਜਾਂ ਨਾਲ
ਤੇ ਨਾਰੀਅਲ। ਅੱਛਾ, ਹੋਰ? ਹਾਂ, ਬਸ ਉਹੀ ਲਾ ਲਾ ਕੇ ਤਾਂ ਹੀ ਮੈਨੂੰ ਲੱਗਦਾ ਤੁਹਾਡੇ ਗੰਜ ਪੈ ਗਿਆ ਤਾਂ।
ਇਹ ਟੁੱਟਣੇ ਹੀ ਸੀਗੇ।
ਹਮ, ਅੱਜ ਨਹੀਂ ਤਾਂ ਕੱਲ੍ਹ ਹਨਾ।
ਹੂੰ
ਡੈਡੀ ਤੇ ਹੀ ਜਾਂਦੇ ਹਨਾ, ਮਾਂ ਪਿਓ ਤਾਂ ਕਹਿੰਦੇ ਜਾਂਦੇ ਨੇ ਹਨਾ, ਡੈਡੀ ਦੇ ਵੀ ਐਵੇਂ ਹੀ ਸੀ ਇਹ।
ਇਹ ਜੈਨੇਟਿਕ ਪ੍ਰੋਬਲਮ ਹੁੰਦੀ ਹੈ ਇਹ।
ਹੂੰ, ਸਹੀ ਗੱਲ ਹੈ। ਤੇ ਇੱਧਰ ਦੇਖ ਲਓ ਜੀ, ਕੰਮ ਚੱਲ ਰਿਹਾ ਆਫਿਸ ਦਾ। ਚਲੋ ਛੇਤੀ ਖਤਮ ਕਰੋ, ਖਾਈਏ ਰੋਟੀ ਪਾਣੀ ਫਿਰ, ਹੈਂ। ਰੋਟੀ ਪਾਣੀ ਤਿਆਰ ਹੈ, ਆ ਜਾਓ ਫਟਾਫਟ ਬਾਹਰ।
ਬਸ ਹੋ ਗਿਆ ਬਸ। ਹੂੰ।